ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube Wale Farmer ਦੇਖ ਰਹੇ ਹੋ ਜੀ। ਥੰਬਨੇਲ ਦੇਖ ਤੁਸੀਂ ਦੇਖ ਹੀ ਚੁੱਕੇ ਹੋ ਕਿ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤਾਂ ਬਾਰੇ ਜਾਣਕਾਰੀ ਦੇਵਾਂਗੇ ਅਸੀਂ, ਖਾਸ ਤੌਰ ਤੇ ਅੱਜ 23 ਤਰੀਕ ਤੋਂ ਲੈ ਕੇ ਪੂਰੇ ਹਫਤੇ, ਯਾਨੀ ਕਿ 30 ਸਤੰਬਰ ਤੱਕ ਦੇ ਹਾਲਾਤਾਂ ਦੀ। ਇਸ ਦੇ ਵਿੱਚ ਸਾਨੂੰ 4 ਦਿਨ ਜਿਹੜੇ ਨੇ ਉਹ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਇਸ ਟਾਈਮ ਅਗਰ ਗੱਲ ਕਰੀ ਜਾਵੇ ਤਾਂ ਪੰਜਾਬ ਦੇ ਵਿੱਚ ਝੋਨੇ ਦੀ ਫਸਲ ਦੀ ਕਟਾਈ ਦੇ ਦਿਨ ਨੇੜੇ ਆ ਚੁੱਕੇ ਨੇ ਅਤੇ ਪੰਜਾਬ ਦੇ ਵਿੱਚ ਇਸ ਟਾਈਮ ਜਿਹੜੀ ਹੈ ਨਵੀਂ ਫਸਲ ਦੇ ਵਿੱਚ ਗੱਲ ਕਰੀਏ ਤਾਂ ਸਬਜ਼ੀਆਂ ਦੀ ਇਸ ਟਾਈਮ ਕਾਸ਼ਤਕਾਰੀ ਹੋਣੀ ਸ਼ੁਰੂ ਹੋ ਚੁੱਕੀ ਹੈ। ਕਿਸਾਨ ਵੀਰ ਜਿਹੜੇ ਸਬਜ਼ੀ ਲਗਾਉਂਦੇ ਨੇ, ਉਹਨਾਂ ਦਾ ਇਸ ਟਾਈਮ ਟਾਈਮ ਚੱਲ ਰਿਹਾ, ਤਾਂ ਉਹਨਾਂ ਦਾ ਜਿਹੜਾ ਸਮਾਂ ਹੈ ਉਸ ਦੇ ਵਿੱਚ ਮੀਂਹ ਦਾ ਰੋਲ ਕਾਫੀ ਜ਼ਿਆਦਾ ਅਹਿਮ ਰਹਿੰਦਾ ਹੈ। ਹਵਾ, ਮੌਸਮ ਅਤੇ ਤਾਪਮਾਨ ਬਹੁਤ ਚੀਜ਼ਾਂ ਮੈਟਰ ਕਰਦੀਆਂ ਨੇ ਨਵੀਂ ਫਸਲ ਬੀਜਣ ਦੇ ਸਮੇਂ ਅਤੇ ਜਿਹੜੀ ਫਸਲ ਪੱਕ ਚੁੱਕੀ ਹੁੰਦੀ ਹੈ ਉਸ ਨੂੰ ਕੱਟਣ ਦੇ ਸਮੇਂ। ਸਾਰੀ ਜਾਣਕਾਰੀ ਦੇਵਾਂਗੇ, ਸੈਟਲਾਈਟ ਇਮੇਜ ਦੇਖਾਂਗੇ, ਮੌਸਮ ਵਿਭਾਗ ਦੇ ਅਲਰਟ ਕੀ ਕਹਿ ਰਹੇ ਨੇ ਉਹਦੇ ਬਾਰੇ ਚਾਨਣਾ ਪਾਵਾਂਗੇ ਜੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸਾਨ ਵੀਰ ਹੋ, ਲਗਾਤਾਰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਆਪਣੇ ਇਲਾਕੇ, ਪਿੰਡ, ਸ਼ਹਿਰ ਦਾ ਨਾਮ ਲਿਖ ਦਿਓ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਕਿ ਸਾਡੇ ਕਿਸਾਨ ਵੀਰ ਸਾਨੂੰ ਪੰਜਾਬ ਦੇ ਕਿਹੜੇ ਹਿੱਸੇ ਤੋਂ ਦੇਖ ਰਹੇ ਨੇ। ਤਾਜ਼ਾ ਸੈਟਲਾਈਟ ਇਮੇਜ ਦੀ ਗੱਲ ਕਰੀਏ ਤਾਂ 23 ਤਰੀਕ ਨੂੰ ਪੰਜਾਬ ਦਾ ਮੌਸਮ ਸਾਫ਼ ਅਤੇ ਖੁਸ਼ਕ ਰਹਿਣ ਦੇ ਪੂਰੇ ਪੂਰੇ ਚਾਂਸ ਨੇ। 23 ਤਰੀਕ ਤੋਂ ਲੈ ਕੇ 24 ਤਰੀਕ ਮੌਸਮ ਠੀਕ ਠਾਕ ਹੈ, ਕੋਈ ਵੱਡੀ ਕਾਰਵਾਈ ਨਹੀਂ ਹੈ। 25 ਤਰੀਕ ਦੁਪਹਿਰ ਤੱਕ ਮੌਸਮ ਇਸੇ ਤਰੀਕੇ ਨਾਲ ਵਧੀਆ ਬਣਿਆ ਰਹੇਗਾ। ਹਲਕੀ ਫੁਲਕੀ ਬੱਦਲਵਾਈ ਸਾਨੂੰ 25 ਤਰੀਕ ਤੋਂ ਪੰਜਾਬ ਦੇ ਵਿੱਚ ਐਂਟਰ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਦਾ ਅਸਰ ਸਾਨੂੰ ਦੇਖਣ ਨੂੰ ਮਿਲੇਗਾ। ਕਿਉਂਕਿ ਇਸ ਟਾਈਮ ਅਗਰ ਮੈਂ ਤੁਹਾਨੂੰ ਇਮੇਜ ਦਿਖਾਵਾਂ ਪੰਜਾਬ ਤੋਂ ਇਲਾਵਾ ਪੂਰੇ ਭਾਰਤ ਦੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਊਥ ਦੇ ਹਿੱਸੇ ਦੇ ਵਿੱਚ ਸਾਨੂੰ ਇੱਕ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ। ਕਿਉਂਕਿ ਇਸ ਟਾਈਮ ਜਿਹੜਾ ਮੌਸਮ ਹੁੰਦਾ ਹੈ ਇਹ ਮੌਨਸੂਨ ਦਾ ਖਾਤਮੇ ਦਾ ਮੌਨਸੂਨ ਹੁੰਦਾ ਹੈ, ਕਿਉਂਕਿ ਜਦੋਂ ਮੌਨਸੂਨ ਪੰਜਾਬ ਤੋਂ ਜਾਂ ਕਹਿ ਲਈਏ ਇੰਡੀਆ ਤੋਂ, ਉੱਤਰੀ ਪੰਜਾਬ ਭਾਰਤ ਤੋਂ ਐਗਜ਼ਿਟ ਲੈਂਦਾ ਹੈ, ਜਦੋਂ ਮੌਨਸੂਨ ਖਤਮ ਹੁੰਦਾ ਹੈ, ਤਾਂ ਇਹ ਮੌਨਸੂਨ ਜਦੋਂ ਖਤਮ ਹੋਣ ਤੋਂ ਪਹਿਲਾਂ ਇਸ ਦੀ ਹਵਾ ਜਿਹੜੀ ਹੈ ਉਹ ਸਾਨੂੰ ਅਰਬ ਸਾਗਰ ਤੋਂ ਇਸ ਡਾਇਰੈਕਸ਼ਨ ਦੇ ਵਿੱਚ ਜਾਂਦੀ ਹੋਈ ਬੰਗਾਲ ਖਾੜੀ ਤੋਂ ਹੋ ਕੇ ਉੱਪਰ ਜਾਂਦੀ ਹੈ। ਕਿਉਂਕਿ ਮੌਨਸੂਨ ਜਦੋਂ ਐਂਟਰ ਕਰਦਾ ਉਸ ਟਾਈਮ ਵੀ ਇਸ ਦੀ ਇਹੀ ਡਾਇਰੈਕਸ਼ਨ ਹੁੰਦੀ ਹੈ। ਤਾਂ ਇਸ ਤਰੀਕੇ ਨਾਲ ਲਗਾਤਾਰ ਹਵਾਵਾਂ ਚੱਲਦੀਆਂ ਰਹਿੰਦੀਆਂ ਨੇ। ਤਾਂ ਬੰਗਾਲ ਦੀ ਖਾੜੀ ਤੋਂ ਇੱਕ ਘੱਟ ਦਬਾਅ ਵਾਲਾ ਖੇਤਰ ਪੰਜਾਬ ਦੇ ਵੱਲ ਵਧੇਗਾ, ਯਾਨੀ ਕਿ ਉੱਤਰੀ ਭਾਰਤ ਵੱਲ ਵਧੇਗਾ। ਤੁਹਾਨੂੰ ਅਗਰ ਪ੍ਰੋਪਰ ਗੱਲ ਦੱਸਾਂ ਤਾਂ ਇਸ ਦੇ ਨਾਲ ਨਾਲ ਪੰਜਾਬ ਦੇ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ, ਯੂਪੀ, ਹਿਮਾਚਲ, ਇਹ ਕੁਛ ਕੁ ਇਲਾਕੇ ਨੇ ਜਿਹਨੇ ਇਸ ਸਿਸਟਮ ਦੇ ਅੰਦਰ ਆਉਂਦੇ ਨੇ। ਤਾਂ ਇਹ ਸਿਸਟਮ ਪੰਜਾਬ ਤੱਕ ਪਹੁੰਚਦਾ ਪਹੁੰਚਦਾ ਕਮਜ਼ੋਰ ਹੋ ਜਾਂਦਾ ਹੈ, ਜਿਸ ਦੇ ਨਾਲ ਕਈ ਵਾਰੀ ਸਾਡੀ ਪ੍ਰਡਿਕਸ਼ਨ ਹੁੰਦੀ ਹੈ ਉਹ ਥੋੜ੍ਹੀ ਜਿਹੀ ਕਮਜ਼ੋਰ ਦੇ ਨਾਲ ਗਲਤ ਵੀ ਹੋ ਜਾਂਦੀ ਹੈ। ਕਈ ਵਾਰੀ ਅਜਿਹਾ ਨਹੀਂ ਹੁੰਦਾ ਕਿ ਅਸੀਂ ਲਗਾਤਾਰ ਤੁਹਾਨੂੰ ਦੱਸਦੇ ਰਹਿੰਦੇ ਹਾਂ ਕਿ ਮੌਸਮ 4 ਦਿਨ ਵਰਤਾਰਾ ਕਰੇਗਾ, ਤਾਂ 4 ਦਿਨ 'ਤੇ ਉਸਦੀ ਉਮੀਦ ਹੁੰਦੀ ਹੈ, ਪਰ ਕਈ ਵਾਰੀ ਚਾਂਸ ਜਿਹੜੇ ਹੁੰਦੇ ਨੇ ਉਹ ਘਟਦੇ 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 1 ਜਾਂ 1.5 ਦਿਨ ਦੇ ਰਹਿ ਜਾਂਦੇ ਨੇ। ਪਰ 4 ਦਿਨ ਦੀ ਪ੍ਰਡਿਕਸ਼ਨ ਦੇ ਵਿੱਚ ਸਾਨੂੰ ਇਸ ਟਾਈਮ 3, 3.5 ਦਿਨ ਲਗਾਤਾਰ ਮੀਂਹ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। 25 ਤਰੀਕ ਅੱਧ ਤੋਂ ਲੈ ਕੇ 28 ਤਰੀਕ ਤੱਕ ਦੇ ਜਿਹੜੇ ਹਾਲਾਤ ਨੇ ਉਹ ਮੀਂਹਾਂ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਤੇ ਇਹ ਸਿਸਟਮ ਜਿਹੜਾ ਪੰਜਾਬ ਦੇ ਨਾਲ ਲੱਗਦੀ ਹਰਿਆਣਾ, ਯੂਪੀ, ਉੱਤਰੀ ਹਿੱਸਿਆਂ ਦੇ ਵਿੱਚ ਸਾਨੂੰ ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਇਹਨਾਂ ਨੂੰ ਵੀ ਪ੍ਰਭਾਵਿਤ ਕਰਦਾ ਦਿਖਾਈ ਦੇ ਰਿਹਾ।
ਜਾਣੀ ਕਿ ਹੁਣ ਜਦੋਂ 15 ਅਕਤੂਬਰ ਤੱਕ ਜਿਹੜਾ ਸਮਾਂ ਹੁੰਦਾ ਹੈ, ਇਹ ਮੌਨਸੂਨ ਦੇ ਖਾਤਮੇ ਦਾ ਹੁੰਦਾ ਹੈ। ਮੌਨਸੂਨ ਐਗਜ਼ਿਟ ਲੈਂਦਾ ਹੈ ਜੀ ਭਾਰਤ ਵਿੱਚੋਂ। ਤਾਂ ਐਗਜ਼ਿਟ ਦੇ ਵਿੱਚ ਜਾਂਦੇ ਜਾਂਦੇ ਅਚਾਨਕ 2-3 ਦਿਨ ਅਜਿਹੇ ਹੁੰਦੇ ਨੇ ਕਿ ਲਗਾਤਾਰ ਮੀਂਹ ਪੈਂਦਾ ਹੈ। ਆਪਾਂ ਪਿਛਲੇ ਸਮਿਆਂ ਤੋਂ ਵੀ ਦੇਖਦੇ ਆਉਂਦੇ ਹਾਂ ਕਿ ਜਦੋਂ ਝੋਨੇ ਦੀ ਫਸਲ ਪੱਕ ਜਾਂਦੀ ਹੈ ਤਾਂ ਉਹਨਾਂ ਦਿਨਾਂ ਦੇ ਵਿੱਚ ਇੱਕ ਅਜਿਹਾ ਮੀਂਹ ਜ਼ਰੂਰ ਹੁੰਦਾ ਜਿਹਦੇ ਵਿੱਚ ਹਨੇਰੀ, ਤੇਜ਼ ਗਰਜ ਚਮਕ ਅਤੇ ਭਾਰੀ ਮੀਂਹ ਹੁੰਦਾ, ਜਿਸ ਦੇ ਨਾਲ ਸਾਡੀ ਝੋਨੇ ਦੀ ਫਸਲ ਜ਼ਿਆਦਾਤਰ ਗਿਰ ਜਾਂਦੀ ਹੈ, ਮੱਕੀ ਦੀ ਜਿਹੜੀ ਫਸਲ ਹੁੰਦੀ ਹੈ ਉਹ ਗਿਰ ਜਾਂਦੀ ਹੈ। ਤਾਂ ਇਸ ਦੇ ਵਿੱਚ ਇਹ ਜਿਹੜਾ ਬੈਲਟ ਹੁੰਦੀ ਹੈ, ਜਿਹੜੀ ਤੁਹਾਨੂੰ ਦੱਸਿਆ ਜੀ ਕਿ ਇਸ ਤਰੀਕੇ ਨਾਲ ਜਿਹੜਾ ਸਿਸਟਮ ਬਣਦਾ ਹੈ, ਇਹ ਸਿਸਟਮ ਆਪਣਾ ਅਸਰ ਦਿਖਾਉਂਦਾ ਹੈ, ਜੋ ਕਿ ਹੁਣ ਸਾਨੂੰ 25 ਸਤੰਬਰ ਤੋਂ ਲੈ ਕੇ 28 ਸਤੰਬਰ ਤੱਕ ਦੇਖਣ ਨੂੰ ਮਿਲ ਰਿਹਾ ਹੈ। ਇਹਨਾਂ ਦਿਨਾਂ ਦੇ ਵਿੱਚ ਤੁਸੀਂ ਅਗਰ ਕੋਈ ਫਸਲ ਕੱਟਣੀ ਹੈ ਤਾਂ ਤੁਸੀਂ 24-25 ਤੱਕ ਦੁਪਹਿਰ ਤੱਕ ਕੱਟ ਲਓ, ਨਹੀਂ ਤਾਂ ਵੇਟ ਕਰਨੀ ਪਵੇਗੀ। ਅਗਰ ਕੋਈ ਤੁਸੀਂ ਫਸਲ ਬੀਜਣੀ ਹੈ, ਕੋਈ ਸਬਜ਼ੀ ਲਗਾਉਣੀ ਹੈ, ਤਾਂ ਤੁਸੀਂ ਖੇਤ ਦੀ ਰੌਣੀ ਜਾਂ ਫਿਰ ਖੇਤ ਦੀ ਵਹਾਈ ਉਸ ਹਿਸਾਬ ਨਾਲ ਕਰੋ ਤਾਂ ਕਿ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪਵੇ, ਕਿਉਂਕਿ 25 ਤਰੀਕ ਤੋਂ ਲੈ ਕੇ 28 ਤਰੀਕ ਤੱਕ ਮੀਂਹ ਦੇ ਚਾਂਸ ਨੇ। 29, 30 ਅਤੇ 31 ਲਗਭਗ ਫਿਰ ਦੁਬਾਰਾ ਤੋਂ ਮੌਸਮ ਠੀਕ ਹੁੰਦਾ, ਸੋਰੀ, 29, 30 ਅਤੇ ਪਹਿਲੀ ਤੱਕ ਮੌਸਮ ਦੁਬਾਰਾ ਤੋਂ ਠੀਕ ਹੁੰਦਾ ਦਿਖਾਈ ਦੇ ਰਿਹਾ। ਬਾਕੀ ਇਸ ਦੇ ਬਾਰੇ ਜੋ ਵੀ ਜਾਣਕਾਰੀ ਹੋਵੇਗੀ, ਵੀਡੀਓ ਜਲਦ ਲੈ ਕੇ ਹਾਜ਼ਰ ਹੋਵਾਂਗੇ, ਕਿਉਂਕਿ ਇਹ ਜਿਹੜੇ ਅਲਰਟ ਨੇ ਇਹ ਲਗਾਤਾਰ ਅੱਧੇ ਪੌਣੇ ਦਿਨ ਬਾਅਦ ਸਾਨੂੰ ਅਪਡੇਟ ਹੁੰਦੇ ਦਿਖਾਈ ਦਿੰਦੇ ਨੇ, ਜਿਹਦੇ ਵਿੱਚ ਸਾਨੂੰ ਮੌਸਮ ਦੇ ਵਿੱਚ ਜੋ ਵੀ ਬਦਲਾਅ ਹੁੰਦਾ ਹੈ ਤੁਹਾਡੇ ਤੱਕ ਜਾਣਕਾਰੀ ਲਿਆ ਕੇ ਰਹਿੰਦੇ ਰਵਾਂਗੇ ਜੀ। ਤਾਂ ਹੀ ਅਸੀਂ ਵਾਰ-ਵਾਰ ਰਿਕੁਐਸਟ ਕਰਦੇ ਰਹਿੰਦੇ ਹਾਂ, ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਨਵੀਂ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਵਿੱਚ। ਇਹ ਅਪਡੇਟ ਤੁਹਾਨੂੰ ਆਉਂਦੇ 1 ਜਾਂ 2 ਦਿਨ ਤੱਕ ਮਿਲ ਜਾਵੇਗੀ ਕਿ ਇਹ ਮੌਸਮ ਦਾ ਅਸਰ ਕਿਵੇਂ ਦਾ ਰਹੇਗਾ। ਵੀਡੀਓ ਦੇਖਣ ਲਈ YouTube ਵਾਲੇ ਫਾਰਮਰ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।